ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਈ ਇਹ ਦੂਜੇ ਸੂਏ ਝੋਟੀ ਵਿਕਾਊ ਹੈਗੀ। ਤੁਸੀਂ ਸਾਰੀ ਵੀਡੀਓ ਦੇਖਿਓ ਵੀਰੇ, ਆਪਾਂ ਸਾਰੀ ਵੀਡੀਓ ਦੀ ਫੁੱਲ ਜਾਣਕਾਰੀ ਦੇਵਾਂਗੇ। ਬਾਈਆਂ ਦਾ ਪਿੰਡ ਹੈਗਾ ਵੀਰੇ ਦੁੱਲੇ ਵਾਲਾ ਪਿੰਡ ਆ, ਬਠਿੰਡਾ ਜ਼ਿਲ੍ਹਾ ਹੈਗਾ, ਹਲਕਾ ਰਾਮਪੁਰਾ ਫੂਲ, ਭਦੌੜ ਤੇ ਭਾਈ ਰੂਪੇ ਦੇ ਵਿਚਕਾਰ ਇਹ ਪਿੰਡ ਰਹਿ ਜਾਂਦਾ ਵੀਰੇ। ਜੇ ਕਿਸੇ ਵੀਰ ਭਰਾ ਨੇ ਆਪਣੇ ਤੋਂ ਪਸ਼ੂ ਦੀ ਐਡ ਲਵਾਉਣੀ ਹੋਵੇ, ਉਹ ਆਪਣੇ ਨੰਬਰ ਅਠਾਨਵੇਂ ਸੱਤ ਉਨਾਸੀ ਤੇਤੀ ਅੱਠ ਸੌ ਇੱਕ ਨੰਬਰ ਤੇ ਸੰਪਰਕ ਕਰ ਸਕਦਾ ਵੀਰੇ। ਤੁਸੀਂ ਆਪਦਾ ਘਰ ਬੈਠੇ ਪਸ਼ੂ ਸੇਲ ਕਰ ਸਕਦੇ ਹੋ। ਆਪਾਂ ਨੂੰ ਵੀਡੀਓ ਬਣਾ ਕੇ ਭੇਜ ਦਿਓ ਤੇ ਆਪਾਂ ਚੈਨਲ ਤੇ ਲਾ ਦਾਂਗੇ ਵੀਰੇ। ਆ ਦੂਜੇ ਸੂਏ ਬਾਈਆਂ ਕੋਲ ਝੋਟੀ ਵਿਕਾਊ ਆ। ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ ਵੀਰੇ, ਬਹੁਤ ਵਧੀਆ, ਤੇ ਕੱਦ ਕਾਠ ਦੀ ਵੀਰੇ ਬਹੁਤ ਵੱਡੀ ਹੈਗੀ। ਵੀਡੀਓ ਭਾਵੇਂ ਥੋੜੀ ਛੋਟੀ ਦਿੰਦੀ ਹੋਵੇ, ਪਰ ਤੁਸੀਂ ਕੋਲੇ ਆ ਕੇ ਦੇਖ ਸਕ ਦੇਖ ਸਕਦੇ ਹੋ ਵੀਰੇ, ਕੱਦ ਕਾਠ ਦੀ ਬਹੁਤ ਵੱਡੀ ਹੈਗੀ ਤੇ ਥਣ ਲੇਵੇ ਦੀ ਵੀਰੇ ਬਹੁਤ ਵਧੀਆ ਹੈਗੀ। ਤੇ ਪੰਜ ਦਿਨ ਵੀਰੇ ਸੂਈ ਨੂੰ ਹੋਇਆ ਤੇ ਮਗਰ ਕੱਟੀ ਹੈਗੀ ਮੋਹਰਾ ਨਸਲ ਦੀ, ਤੇ ਝੋਟੀ ਆਪ ਵੀ ਮੋਹਰਾ ਨਸਲ ਦੀ ਹੈਗੀ। ਤੇ ਪਿੱਠ ਪੁੜਾ ਦੀ ਪੁੜਾ ਦੀ ਦੇਖ ਸਕਦੇ ਹੋ ਵੀਰੇ, ਥਣ ਲੇਵਾ ਦੇਖ ਲਓ, ਅਮਰੀਕਨ ਗਾਂ ਵਰਗਾ ਚੱਡਾ ਗਾ ਵੀਰੇ, ਕੱਲਾ ਕੱਲਾ ਥਣ ਗਾ। ਤੇ ਇਹ ਥੱਲੇ ਵੀਰੇ ਹੁਣ ਦੁੱਧ ਹੈਗਾ ਤੇਰਾਂ ਲੀਟਰ, ਕੰਡੇ ਦੇ ਬਾਈ ਕਹਿੰਦਾ ਤੋਲ ਕੇ ਲੈ ਜੇ ਵਾਲਾ, ਜਿੰਨੇ ਗ੍ਰਾਮ ਘੱਟ ਹੋਇਆ ਉਨੇ ਬਾਈ ਕਹਿੰਦਾ ਪੈਸੇ ਛੱਡ ਦੂੰਗਾ, ਕਹਿੰਦਾ ਉਨੇ ਹਜ਼ਾਰ ਛੱਡ ਦੂੰਗਾ। ਤੇਰਾਂ ਲੀਟਰ ਦੇ ਕੰਡੇ ਤੋਲ ਕੇ ਲਿਆ ਸਕਦੇ ਹੋ। ਤੇ ਮਿਲਕ ਦੀ ਕਪੈਸਿਟੀ ਰਹੂਗੀ ਵੀਰੇ ਸੋਲਾਂ ਪਲੱਸ। ਬਾਕੀ ਤੁਸੀਂ ਆਪ ਦੇਖ ਸਕਦੇ ਹੋ ਸੇਵਾ ਕਰਕੇ ਕਿੰਨਾ ਦੁੱਧ ਕੱਢ ਸਕਦੇ ਹੋ। ਬਾਈ ਕਹਿੰਦਾ ਬੰਦਾ ਦੋ ਟਾਈਮ ਆ ਝੋਟੀ ਚੋ ਕੇ ਲੈ ਜੇ, ਭਾਵੇਂ ਭਾਵੇਂ ਆਨਲਾਈਨ ਮੰਗਾ ਲੇ, ਆਨਲਾਈਨ ਵੀ ਭੇਜ ਦਾਂਗੇ। ਬਾਈ ਆਨਲਾਈਨ ਤੁਹਾਨੂੰ ਚਵਾਈ ਕਰਕੇ ਦਿਖਾ ਦੇਣਗੇ, ਉਹਦੇ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ। ਕੱਦ ਕਾਠ ਦੀ ਵੀਰੇ ਬਹੁਤ ਵੱਡੀ ਹੈਗੀ। ਝੋਟੀ ਦੇ ਪੁਆਇੰਟ ਵੀਰੇ ਪੂਰੇ ਮੋਹਰਾ ਨਸਲ ਚ ਆਉਂਦੇ ਆ, ਪਿਓਰ ਮੋਹਰਾ ਨਸਲ ਚ। ਤੇ ਆਹ ਹੱਡ ਵੀ ਤੁਸੀਂ ਦੇਖ ਸਕਦੇ ਹੋ ਉੱਚਾ ਵੀਰੇ। ਤੇ ਬਾਈ ਦਾ ਰੇਟ ਇੱਕ ਲੱਖ ਵੀਹ ਹਜ਼ਾਰ ਰੁਪਇਆ ਕਰਦੇ ਹੈਗੇ, ਤੇ ਬਾਈ ਇਹਦੇ ਵਿੱਚ ਥੋੜਾ ਮੋਟਾ ਮਾਣ ਤਾਣ ਕਰ ਦਾਂਗੇ। ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਵੀਰੇ, ਸਕਰੀਨ ਉੱਤੇ ਬਾਈ ਦਾ ਨੰਬਰ ਦੇਤਾ। ਪੂਰੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਤੇ ਭੈਣਾਂ ਦਾ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਦਿਓ ਇਜਾਜ਼ਤ।